ਇਹ ਵੀਰ ਜੀ ਪਹਿਲਾਂ ਮਤਲਬ ਕਦੇ ਨਹੀਂ ਆਈ ਹੈ। ਇਹ ਦੋ ਤਿੰਨ ਵਾਰੀ ਮਤਲਬ ਇਹ ਹੋਏ ਖੜੇ ਨੂੰ 4-5 ਦਿਨ ਲਗਾਤਾਰ ਹੋ ਗਏ। ਮਤਲਬ ਅਸੀਂ ਕਮੇਟੀ 'ਚ ਗਏ ਹਾਂ ਦੋ ਤਿੰਨ ਵਾਰੀ, ਮਤਲਬ ਕੀਤਾ ਨਹੀਂ ਹੈਗਾ ਕੰਮ। ਬਾਹਰੋਂ ਵੀ ਪ੍ਰਾਈਵੇਟ ਕੰਮ ਕੀਤਾ, ਉਹ ਵੀ ਨਹੀਂ ਕੀਤਾ ਉਹਨਾਂ ਨੇ। ਤੇ ਵੈਸੇ ਆਏ ਨਹੀਂ ਵੀਰ ਜੀ, ਦੋ ਤਿੰਨ ਵਾਰੀ ਗਏ ਵੀ ਸੀ, ਕੰਮ ਹੋਇਆ ਨਹੀਂ। ਇਹ ਹੁਣ ਐ ਲਾ ਲਓ ਵੀ ਦੁਕਾਨਦਾਰੀ 'ਚ ਭਾਈ ਸਾਰੀ ਠੱਪ ਹੋਈ ਪਈ ਹੈ। ਸਵੇਰ ਤੋਂ ਸ਼ਾਮ ਤੱਕ ਗਾਹਕ ਨਹੀਂ ਕੋਈ ਚੜ੍ਹਦਾ ਹੈਗਾ। ਤੇ ਪਾਣੀ ਅਸੀਂ ਦੋ ਤਿੰਨ ਵਾਰੀ ਕਢਾਇਆ, ਫਿਰ ਪਾਣੀ ਆ ਜਾਂਦਾ ਭਾਜੀ। ਤੇ ਮਤਲਬ ਐਂ ਲਾ ਲਓ ਇਹ 'ਚ ਬਹੁਤ ਜ਼ਿਆਦਾ ਸਮੈਲ ਵੀ ਮਾਰਦੇ ਆ, ਨਾਲੇ ਗਾਹਕ ਨਹੀਂ ਆਉਂਦਾ ਭਾਜੀ। ਤੇ ਇਹਦਾ ਹੁਣ ਸਮੱਸਿਆ ਛੇਤੀ ਛੇਤੀ ਹੱਲ ਹੋਇਆ ਜਾਵੇ ਭਾਜੀ, ਬਹੁਤ ਮਿਹਰਬਾਨੀ ਵਾਲੀ ਗੱਲ ਆ। ਤੇ ਦੁਕਾਨਦਾਰੀ ਬਿਲਕੁਲ ਠੱਪ ਆ ਭਾਜੀ, ਕੰਮ ਨਹੀਂ ਹੋ ਰਿਹਾ ਹੈਗਾ। ਇਹ ਚੀਜ਼ ਆ ਭਾਜੀ।
ਰਜੇਸ਼ ਕੁਮਾਰ ਜੀ।
ਜੀ, ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ, ਜਿਹੜਾ ਪਾਣੀ ਖੜਾ, ਕੀ ਕਹਿਣਾ?
ਇਹ ਸਮੱਸਿਆ ਨੂੰ ਕਾਫੀ ਟਾਈਮ ਹੋ ਗਿਆ ਜੀ, ਹਫ਼ਤਾ ਕੁ ਹੋ ਗਿਆ। ਵੀ ਪਾਣੀ ਖੜ ਜਾਂਦਾ ਹੈ, ਨਿਕਾਲਿਆ ਵੀ ਹੈ ਪ੍ਰਾਈਵੇਟ ਕਰਕੇ, ਫੇਰ ਪਾਣੀ ਆ ਜਾਂਦਾ ਹੈ। ਵੀ ਹੁਣ ਆਨਲਾਈਨ ਲਿਖਾਇਆ ਅਸੀਂ ਨੇ, ਕੰਪਲੇਂਟ ਲਿਖਾਈ ਹੈ, ਹਾਲੇ ਤੱਕ ਕੋਈ ਸੋਲੂਸ਼ਨ ਨਹੀਂ ਹੋਇਆ।
ਅੱਛਾ, ਕਿਸ ਤਰ੍ਹਾਂ ਦੁਕਾਨਦਾਰੀ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀ?
ਦੁਕਾਨਦਾਰ ਗਾਹਕ ਹੀ ਨਹੀਂ ਹੈ ਜੀ, ਆਹ ਦੇਖੋ, ਕੋਈ ਗਾਹਕ ਨਹੀਂ ਪੈਂਦਾ, ਅੰਦਰ ਚੜ੍ਹਦਾ ਹੀ ਨਹੀਂ ਜੀ।
ਹਾਂ ਹਾਂ
ਇਹ ਫਰਕ ਹੈ ਬਹੁਤ ਵੀ ਹਫ਼ਤਾ ਹੋ ਗਿਆ ਹੀ ਬੈਠੇ ਹਾਂ ਅਸੀਂ ਤਾਂ।
ਜਿਸ ਤਰ੍ਹਾਂ ਬਾਰਿਸ਼ਾਂ ਪੈ ਰਹੀਆਂ ਨੇ, ਉੱਤੋਂ ਇਹ ਗੰਦਾ ਪਾਣੀ, ਬਿਮਾਰੀ ਦਾ ਕਿਸ
ਸਮੈਲ ਬਹੁਤ ਹੈ ਜੀ ਇਹਦੀ, ਮੱਛਰ ਮੁੱਛਰ ਸਾਰੇ ਆਉਂਦੇ ਨੇ ਜੀ ਫਿਰ, ਤੇ ਗਾਹਕ ਤਾਂ ਪਿੱਛੇ ਭੱਜ ਲੈਂਦਾ, ਲੱਗਦਾ ਚਲੋ ਜੀ ਅੱਗੇ ਚੱਲਦੇ ਹਾਂ।
ਚਿੱਟੇ ਸ਼ੀਸ਼ੇ ਵਾਲੀ ਲਿਆ ਦੇ।
ਕੀ ਨਾਮ ਹੈ?
ਸਰਿਤਾ।
ਸਰੀਤਾ ਜੀ, ਕਿਸ ਤਰ੍ਹਾਂ ਦੀ ਸਮੱਸਿਆ, ਕੀ ਕਹਿਣਾ?
ਸਮੱਸਿਆ ਬਹੁਤ ਜ਼ਿਆਦਾ ਭਾਈ ਸਾਹਿਬ, ਅਸੀਂ ਪਰਸਨਲੀ ਵੀ ਜਮਾਂਦਾਰ ਬੰਦੇ ਬੁਲਾ ਕੇ ਸਵੀਪਰ ਸਫਾਈ ਕਰਾਈ ਆ, ਪਾਣੀ ਨਿਕਲ ਜਾਂਦਾ, ਅਗਲੇ ਦਿਨ ਫੇਰ ਉਹੀ ਪ੍ਰੋਬਲਮ ਹੈ। ਉਹ ਕਹਿੰਦੇ ਕਿ ਲੰਬਾ ਪ੍ਰੋਸੈਸ ਹੈ, ਕਮੇਟੀ ਵਾਲੇ ਹੀ ਕਰਨਗੇ ਸਾਫ਼। ਜਿੰਨਾ ਕੁ ਉਹਨਾਂ ਤੋਂ ਬਣਦਾ ਸੀ ਉਹਨਾਂ ਨੇ ਕਰ ਲਿਆ। ਹਫਤਾ ਹੋ ਗਿਆ, ਦੁਕਾਨਦਾਰੀ ਬਿਲਕੁਲ ਹੀ ਠੱਪ ਹੈ, ਗਾਹਕ ਅੰਦਰ ਹੀ ਨਹੀਂ ਵੜਦਾ। ਜਿਵੇਂ 2-4 ਦਿਨ ਲਗਾਤਾਰ ਮੀਂਹ ਪੈ ਗਿਆ ਤਾਂ ਇੱਥੇ ਬਿਮਾਰੀ ਫੈਲਣ ਦਾ ਵੀ ਡਰ ਹੈ। ਵਿੱਚ ਹੀ ਸੀਵਰੇਜ ਦਾ ਪਾਣੀ, ਵਿੱਚ ਹੀ ਬਾਰਿਸ਼ ਦਾ ਪਾਣੀ, ਫਿਰ ਐਵੇਂ ਤਾਂ ਹੋਰ ਵੀ ਮੁਸ਼ਕਲ ਵਧੂ, ਹੋਰ ਦੁਕਾਨਾਂ ਮੂਹਰੇ ਵੀ ਪਾਣੀ ਜਾ ਸਕਦਾ। ਸਾਡੀ ਕੋਈ ਸੁਣਵਾਈ ਨਹੀਂ ਹੋਈ, ਹਫਤਾ ਹੋ ਗਿਆ ਸਾਨੂੰ ਐਸੇ ਤਰ੍ਹਾਂ ਹੀ।
ਕੀ ਕਹਿੰਦੇ ਨੇ ਦਫ਼ਤਰ ਵਾਲੇ?
ਦਫ਼ਤਰ ਵਾਲੇ ਆਵਾਂਗੇ ਆਵਾਂਗੇ ਐਂ ਕਹਿ ਕੇ ਚਲੇ ਜਾਂਦੇ, ਕੋਈ ਨਹੀਂ ਆਉਂਦਾ ਜੀ ਇੱਥੇ ਕੋਈ।
ਕਿੰਨੇ ਦਿਨ ਹੋ ਗਏ?
ਹਫਤਾ ਹੋ ਗਿਆ ਪੂਰਾ।
ਠੀਕ ਹੈ ਜੀ। ਦੇਖੋ ਜੀ, ਜਿਹੜੀ ਪਿਛਲੇ ਹਫਤੇ ਬਾਰਿਸ਼ ਹੋਈ ਆ, ਇਹਦੇ ਨਾਲ ਕੁਛ ਨਾਲੀਆਂ, ਕੁਛ ਡਰੇਨਸ ਦਾ ਇਸ਼ੂ ਸੀ, ਜਿਹਦੇ ਕਾਰਨ ਪਾਣੀ ਵਾਪਸ ਸਾਡੇ ਸੀਵਰ ਸਿਸਟਮ 'ਚ ਆ ਚੁੱਕਿਆ। ਚਲੋ, ਮਾਣਯੋਗ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਇਸ ਚੀਜ਼ ਨੂੰ ਕਾਫੀ ਗੰਭੀਰਤਾ ਨਾਲ ਲੈ ਰਹੇ ਆ। ਉਹਨਾਂ ਡਿਪਾਰਟਮੈਂਟਸ ਨੂੰ ਵੀ ਦਿਸ਼ਾ ਨਿਰਦੇਸ਼ ਜਾਰੀ ਹੋ ਰੱਖੇ ਆ। ਜਿਹੜਾ ਸਾਡੇ ਨਾਲ ਸੰਬੰਧਿਤ ਆ ਸੀਵਰ ਦੀ ਸਫਾਈ ਦਾ ਕੰਮ, ਇਹ ਹੁਣ ਚਲੋ ਬਾਰਿਸ਼ ਕਰਕੇ ਸੀਵਰ ਦੀਆਂ ਇਸ ਵੇਲੇ ਕੰਪਲੇਂਟਸ ਕਾਫੀ ਜ਼ਿਆਦਾ ਆ। ਸ਼ਾਹਪੁਰਜੀ ਪਲੰਜੀ ਕੰਪਨੀ, ਜਿਨ੍ਹਾਂ ਕੋਲ ਠੇਕਾ ਦਿੱਤਾ ਹੋਇਆ ਆ, ਉਹਨਾਂ ਦੇ ਕੰਮ ਦੇ ਨਾਲ ਨਾਲ ਅਸੀਂ ਇੱਕ 5 ਲੱਖ ਦਾ ਠੇਕਾ ਕੰਟਰੈਕਟਰ ਨੂੰ ਹੋਰ ਦੇ ਕੇ ਸੀਵਰ ਦੀ ਇਮੀਡੀਏਟ ਸਫਾਈ ਲਈ ਸ਼ਹਿਰ ਦੇ ਵਿੱਚ ਵਰਕ ਆਰਡਰ ਦੇ ਦਿੱਤਾ ਆ। ਉਹ ਵੀ ਇੱਕ ਦੋ ਦਿਨ 'ਚ ਆ ਕੇ ਇਸ ਚੀਜ਼ ਦਾ ਹੱਲ ਕਰ ਦੇਣਗੇ, ਜਿਹਦੇ ਨਾਲ ਕੰਪਲੀਟ ਸਫਾਈ ਹੋ ਕੇ ਸੀਵਰ ਦੀ ਸਮੱਸਿਆ ਨੂੰ ਹੱਲ ਹੋਵੇਗੀ।
ਸਰ, ਜਿਸ ਤਰ੍ਹਾਂ ਪਤਾ ਹੁੰਦਾ ਕਿ ਮੌਨਸੂਨ ਆਉਣ ਵਾਲੀ ਹੈ, ਸੰਬੰਧਿਤ ਡਿਪਾਰਟਮੈਂਟਾਂ ਵੱਲੋਂ ਵੀ ਅਲਰਟ ਜਾਰੀ ਕੀਤੀ, ਇਸ ਦੀ ਪਹਿਲਾਂ ਕਿਉਂ ਨਹੀਂ ਪ੍ਰੈਪਰੇਸ਼ਨ ਕੀਤੀ ਜਾਂਦੀ? ਕਿਉਂ ਨਹੀਂ ਪਹਿਲਾਂ ਹੀ ਸਫਾਈ ਕਰਵਾਈ ਜਾਂਦੀ ਤਾਂ ਜੋ ਲੋਕਾਂ ਨੂੰ ਇਹਦੇ ਖੱਜਲ ਖੁਆਰੀ ਸਾਹਮਣਾ ਨਾ ਕਰਨਾ ਪਵੇ?
ਦੇਖੋ ਜੀ, ਜਿਵੇਂ ਆਪਾਂ ਡਿਸਕਸ ਕਰ ਰਹੇ ਸਾਂ ਕਿ ਇਸ ਦੀ ਸਫਾਈ ਕੀਤੀ ਜਾ ਚੁੱਕੀ ਆ ਪਹਿਲੋਂ ਵੀ, ਬਟ ਸੀਵਰ ਦੇ ਵਿੱਚ ਜੋ ਸਮੱਸਿਆ ਆ ਰਹੀ ਹੈ ਇਸ ਵਕਤ, ਕੁਛ ਲਿਫਾਫੇ, ਗੋਹਾ, ਕੂੜਾ ਕਰਕਟ ਜਿਹੜਾ ਨਾਲੀਆਂ, ਜਿਹੜਾ ਗਲੀਆਂ ਦੇ ਵਿੱਚ ਪਿਆ ਸੀ, ਉਹ ਸਾਰਾ ਬਾਰਿਸ਼ ਹੋਣ ਦੇ ਕਾਰਨ ਸੀਵਰ ਦੇ ਵਿੱਚ ਦੁਬਾਰਾ ਆ ਚੁੱਕਿਆ।
ਅਤੇ ਉਸ ਚੀਜ਼ ਦੀ ਸਫਾਈ ਹੁਣ ਚਲੋ ਇੱਕ ਵਾਰ ਜਦੋਂ ਸੀਵਰ ਸਿਸਟਮ 'ਚ ਆ ਗਿਆ, ਉਹ ਫਿਰ ਇਸ ਮਹਿਕਮੇ ਦੀ ਜ਼ਿੰਮੇਵਾਰੀ ਬਣਦੀ ਆ, ਉਹ ਕੀਤੀ ਜਾਏਗੀ।
ਕਿੰਨੇ ਕੁ ਦਿਨ ਦੇ ਵਿੱਚ ਜਿਹੜੀ ਇਹ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਮਿਲ ਜੂ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਸੀਵਰੇਜ ਦਾ ਪਾਣੀ ਵੜ ਰਿਹਾ ਜੀ?
ਦੇਖੋ ਜੀ, ਜਿੰਨਾ ਘਰਾਂ 'ਚ ਸੀਵਰ ਦਾ ਪਾਣੀ ਵੜ ਰਿਹਾ ਜਾਂ ਇੱਕਦਮ ਸਮੱਸਿਆ ਇੱਦਾਂ ਦੀ ਆ ਕਿ ਗਲੀਆਂ ਦੇ ਵਿੱਚ ਪਾਣੀ ਪਾਣੀ ਹੋ ਰੱਖਿਆ, ਉਸ ਨੂੰ ਅਸੀਂ ਇੱਕ ਦੋ ਦਿਨ 'ਚ ਹੱਲ ਕਰਾਂਗੇ, ਪੁਰਜ਼ੋਰ ਕੋਸ਼ਿਸ਼ਾਂ ਲੱਗਣਗੀਆਂ। ਜੇਕਰ ਕੋਈ ਏਰੀਆ ਸਾਨੂੰ ਇੱਦਾਂ ਦੇ ਦਿਖਦੇ ਆ ਕਿ ਜਿੱਥੇ ਹਾਲੇ ਪਾਣੀ ਬਾਹਰ ਨਹੀਂ ਗਾ, ਮਗਰ ਸੀਵਰ ਦੀ ਸਫਾਈ ਹੋਣ ਵਾਲੀ ਆ, ਉਹ ਅਗਲੇ 2 ਹਫ਼ਤੇ 3 ਹਫ਼ਤਿਆਂ 'ਚ ਉਹ ਵੀ ਸਭ ਹੋ ਕੇ ਸਿਸਟਮ ਇੱਕਦਮ ਸੈੱਟ ਹੋ ਜਾਏਗਾ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸ਼ਾਹਜੀ ਪਲੌਂਜੀ ਕੰਪਨੀ ਦੇ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਹੋ, ਕਿ ਉਹਨਾਂ ਨੂੰ ਵੀ ਕੁਛ ਇਸ ਤਰ੍ਹਾਂ ਨੂੰ ਲੈ ਕੇ ਕੋਈ ਖਾਸ ਇੰਸਟਰਕਸ਼ਨ ਕੀਤੀਆਂ ਗਈਆਂ ਨੇ?
ਬਿਲਕੁਲ ਜੀ, ਉਹਨਾਂ ਨਾਲ ਸਾਡੀ ਜ਼ਬਾਨੀ ਤੌਰ 'ਤੇ ਵੀ, ਲਿਖਾ ਪੜ੍ਹੀ ਦੇ ਤੌਰ 'ਤੇ ਵੀ 19/6/2024 ਨੂੰ ਸਾਡੇ ਮਾਣਯੋਗ ਐਸਈ ਸਾਹਿਬ ਨੇ ਵੀ ਉਹਨਾਂ ਨਾਲ ਮੀਟਿੰਗ ਕੀਤੀ ਸੀ। ਇਹਨਾਂ ਦੇ ਉੱਚ ਅਧਿਕਾਰੀ ਜਿਹੜੇ ਮੁੰਬਈ ਤੋਂ ਆਏ ਸੀ, ਉਹਨਾਂ ਨਾਲ ਮੀਟਿੰਗ ਹੋ ਕੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਜਾਰੀ ਹੋ ਰੱਖੇ ਆ ਅਤੇ ਕੱਲ੍ਹ ਪਰਸੋਂ ਤੱਕ ਸ਼ਾਹਪੁਰ ਜੀ ਕੰਪਨੀ ਵੱਲੋਂ, ਸ਼ਾਹਪੁਰ ਜੀ ਪੋਲਨ ਜੀ ਕੰਪਨੀ ਵੱਲੋਂ ਇੱਕ ਜੈਟਿੰਗ ਮਸ਼ੀਨ ਹੋਰ ਲਿਆਂਦੀ ਜਾ ਰਹੀ ਹੈ, ਜਿਹੜੀ ਸੰਗਰੂਰ ਸ਼ਹਿਰ ਵਿਖੇ ਰਹੇਗੀ।